ਤਾਂ ਜਿੱਥੇ ਜੂਨ ਦੇ ਮਹੀਨੇ ਵਿੱਚ ਸਟੂਡੈਂਟਸ ਨੂੰ ਛੁੱਟੀਆਂ ਹੁੰਦੀਆਂ ਨੇ, ਉੱਥੇ ਜੂਨ ਦੇ ਮਹੀਨੇ ਦੇ ਵਿੱਚ ਬੈਂਕ ਨੇ ਜਿਹੜੇ ਜ਼ਿਆਦਾਤਰ ਬੰਦ ਰਹਿਣ ਵਾਲੇ ਨੇ। ਤਾਂ ਬਿਲਕੁਲ ਪ੍ਰਾਈਵੇਟ ਕੰਮ ਕਰਦਾ ਹੋਵੇ ਜਾਂ ਫਿਰ ਸਰਕਾਰੀ ਕੋਈ ਕੰਮ ਕਰਦਾ ਹੋਵੇ, ਬੈਂਕ ਦੀ ਜ਼ਰੂਰਤ ਤਾਂ ਹਰ ਇੱਕ ਇਨਸਾਨ ਨੂੰ ਪੈਂਦੀ ਹੈ, ਹਰ ਇੱਕ ਨਾਗਰਿਕ ਨੂੰ ਪੈਂਦੀ ਹੈ। ਸੋ ਤੁਸੀਂ ਵੀ ਆਪਣੇ ਬੈਂਕਾਂ ਦੇ ਜਲਦੀ ਜਲਦੀ ਸਾਰੇ ਕੰਮ ਨਿਪਟਾ ਲਓ, ਕਿਉਂਕਿ ਜੂਨ ਦੇ ਵਿੱਚ 13 ਦਿਨ ਬੈਂਕ ਨੇ ਜਿਹੜੇ ਮੁਕੰਮਲ ਤੌਰ ਤੇ ਉਹ ਬੰਦ ਰਹਿਣ ਵਾਲੇ ਨੇ। ਤਾਂ ਬਿਲਕੁਲ ਇੱਕ ਲਿਸਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰ ਦਿੰਦੇ ਆ। ਦਰਅਸਲ ਇੱਕ ਲਿਸਟ ਮੈਂਸ਼ਨ ਕਰ ਦਿੰਦੇ ਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ 1 ਜੂਨ, 6 ਜੂਨ, 7 ਜੂਨ, 8, 11, 14, 15, 21 ਜੂਨ, ਫਿਰ 22 ਜੂਨ, 26 ਜੂਨ, 28 ਜੂਨ, 29 ਜੂਨ ਅਤੇ 30 ਜੂਨ ਨੂੰ ਬੈਂਕ ਨੇ ਜਿਹੜੇ ਮੁਕੰਮਲ ਤੌਰ ਤੇ ਬੰਦ ਰਹਿਣ ਵਾਲੇ ਨੇ। ਸੋ ਇਹਨਾਂ ਦਿਨਾਂ ਦੇ ਵਿੱਚ ਬੈਂਕਾਂ ਦੇ ਵਿੱਚ ਕਿਉਂ ਛੁੱਟੀਆਂ ਨੇ, ਰੀਜ਼ਨ ਹੈ ਜਿਹੜਾ, ਕਾਰਨ ਹੈ ਤੁਹਾਡੇ ਸਾਹਮਣੇ ਲਿਖਿਆ ਹੋਇਆ, ਤੁਸੀਂ ਇੱਕ ਵਾਰ ਜ਼ਰੂਰ ਪੜ੍ਹ ਸਕਦੇ ਹੋ। ਤਾਂ ਬਿਲਕੁਲ ਦੱਸ ਦਈਏ ਕਿ 14 ਜੂਨ ਨੂੰ ਜਿਹੜਾ ਦੂਸਰਾ ਸ਼ਨੀਵਾਰ ਹੈ, ਜਿਸ ਦੇ ਚਲਦਿਆਂ ਦੇਸ਼ ਭਰ ਦੇ ਵਿੱਚ ਬੈਂਕ ਨੇ ਜਿਹੜੇ ਮੁਕੰਮਲ ਤੌਰ ਤੇ ਬੰਦ ਰਹਿਣ ਵਾਲੇ ਨੇ। ਤਾਂ 28 ਜੂਨ ਨੂੰ ਚੌਥਾ ਸ਼ਨੀਵਾਰ ਹੈ, ਜਿਸ ਕਰਕੇ ਬੈਂਕ ਬੰਦ ਰਹਿਣ ਵਾਲੇ ਨੇ। ਤਾਂ ਬਿਲਕੁਲ ਜੂਨ ਮਹੀਨੇ ਦੇ ਵਿੱਚ 13 ਦਿਨ ਬੈਂਕ ਨੇ ਜਿਹੜੇ ਮੁਕੰਮਲ ਤੌਰ ਤੇ ਬੰਦ ਰਹਿਣ ਵਾਲੇ ਨੇ। ਸੋ ਲਿਸਟ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਗਈ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕ ਨੇ ਜਿਹੜੇ ਖੱਜਲ ਖੁਆਰ ਨਾ ਹੋ ਸਕਣ, ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਦਿਨਾਂ ਦੇ ਵਿੱਚ ਛੁੱਟੀ ਹੈ ਤੇ ਬੈਂਕ ਨੇ ਜਿਹੜੇ ਬੰਦ ਰਹਿਣ ਵਾਲੇ ਨੇ। ਸੋ ਇੰਨੀ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ ਉਹਨਾਂ ਦਾ ਬੈਂਕ ਦੇ ਵਿੱਚ ਮਾਰਿਆ ਹੋਇਆ ਗੇੜਾ ਬੇਕਾਰ ਨਾ ਜਾਵੇ।